ਮੀਂਹ ਦੇ ਕਰਕੇ ਸਬਜ਼ੀਆਂ ਦੇ ਭਾਅ ਦੇ ਵਿੱਚ ਵੀ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਸਬਜ਼ੀਆਂ ਦੇ ਮਹਿੰਗੇ ਭਾਅ ਹੋਣ ਦੇ ਕਰਕੇ ਲੋਕਾਂ ਦਾ ਜੇਬ ਜਿਹੜਾ ਹੈ ਉਹ ਜਵਾਬ ਦੇ ਰਿਹਾ ਹੈ ਤੇ ਉਸ ਦੇ ਭਾਰ ਦੇ ਕਰਕੇ ਦੁਕਾਨਦਾਰ ਤੇ ਲੋਕਾਂ ਦੀ ਸਰਕਾਰ ਨੂੰ ਹੁਣ ਗੁਹਾਰ ਲਗਾਈ ਗਈ ਹੈ ਉਹਨਾਂ ਦੇ ਵੱਲੋਂ ਕਿ ਸਰਕਾਰ ਮਹਿੰਗਾਈ ਤੇ ਕੰਟਰੋਲ ਕਰੇ।
ਜੀ ਵੇਖੋ ਜੀ, ਮਾਰਕੀਟ ਦੇ ਹਾਲਾਤ ਬਹੁਤ ਮਾੜੇ ਆ ਜੀ। ਸਬਜ਼ੀ ਦੇ ਭਾਅ ਇੰਨੇ ਕੁ ਜ਼ਿਆਦਾ ਤੇਜ਼ ਨੇ ਕਿ ਮਾੜਾ ਬੰਦੇ ਦਾ ਜਿਹੜਾ ਕਿ ਰੋਟੀ ਖਾਣਾ ਮੁਸ਼ਕਲ ਹੋਇਆ ਪਿਆ। ਜਿੱਦਾਂ ਕਿ ਇੱਥੇ ਵੇਖੀਏ, ਗੋਭੀ ਜਿਹੜੀ ਆ ਉਹ ਸੌ ਰੁਪਏ ਕਿਲੋ ਹੈ। ਕੋਈ ਵੀ ਸਬਜ਼ੀ ਆਪਾਂ ਲੈ ਲੈਂਦੇ ਆ, ਭਿੰਡੀ ਲੈ ਲਓ, ਸ਼ਿਮਲਾ ਮਿਰਚ ਲੈ ਲਓ, ਅੱਸੀ ਰੁਪਏ ਕਿਲੋ। ਅੱਜ ਜੇ ਤੜਕੇ ਦੀ ਗੱਲ ਕਰ ਲਈਏ ਤੇ ਜਿਹੜਾ ਪਿਆਜ਼ ਹੈ ਉਹ ਵੀ ਪੰਜਾਹ ਰੁਪਏ ਕਿਲੋ, ਲਸਣ ਤਿੰਨ ਸੌ ਵੀਹ ਰੁਪਏ ਕਿਲੋ ਹੋਇਆ ਪਿਆ। ਜਿਹੜਾ ਕਿ ਰੋਜ਼ਮਰਾ ਦੇ ਜਿਹੜੀ ਜ਼ਿੰਦਗੀ ਦੇ ਜੀਣ ਵਾਸਤੇ ਆਪਾਂ ਨੂੰ ਖਾਣ ਪੀਣ ਵਾਸਤੇ ਸਬਜ਼ੀ ਭਾਜੀ ਜਿਹੜਾ ਖਾਣਾ ਵਾ ਉਹ ਵੀ ਬਹੁਤ ਔਖਾ ਹੋਇਆ ਪਿਆ। ਜਿਹੜਾ ਆਪਣਾ ਕਿ ਡੇਲੀ ਕਮਾਉਣ ਵਾਲਾ ਬੰਦਾ ਜਿਹੜਾ ਕਿ ਪੰਜ ਸੌ ਰੁਪਏ ਦਿਹਾੜੀ ਕਮਾਉਂਦਾ, ਉਹਦੇ ਵਾਸਤੇ ਬਹੁਤ ਔਖਾ ਜੀ। ਘਰ ਦਾ ਰੋਟੀ ਪਾਣੀ ਚਲਾਉਣਾ ਵੀ ਬਹੁਤ ਔਖਾ ਆ।
ਕੀ ਹੋਣਾ ਚਾਹੀਦਾ?
ਸਰਕਾਰ ਅੱਗੇ ਇਹੋ ਅਪੀਲ ਹੈ ਜੀ, ਮਹਿੰਗਾਈ ਦੀ ਜਿਹੜੀ ਮਾਰ ਹੈ ਉਹਨੂੰ ਥੋੜਾ ਘਟਾਇਆ ਜਾਵੇ ਤਾਂ ਕਿ ਰੋਟੀ ਪਾਣੀ ਖਾਣ ਵਾਲਾ ਜਿਹੜਾ ਇਨਸਾਨ ਆ ਘੱਟ ਤੋਂ ਘੱਟ ਰੋਟੀ ਸੁੱਖ ਦੀ ਖਾ ਸਕੇ।
ਜਿਹੜੇ ਸਬਜ਼ੀਆਂ ਦੇ ਭਾਅ ਆ, ਕਿਸ ਤਰ੍ਹਾਂ ਕਿਸ ਤਰ੍ਹਾਂ?
ਸਬਜ਼ੀ ਭਾਜੀ ਬਹੁਤ ਤੇਜ਼ ਆ। ਗੋਭੀ ਵੀ ਸੌ ਰੁਪਏ, ਅੱਸੀ ਰੁਪਏ ਆ, ਭਿੰਡੀ ਵੀ ਅੱਸੀ ਰੁਪਏ, ਘੀਆ ਤੋਰੀ ਵੀ ਅੱਸੀ ਰੁਪਏ ਆ, ਕੱਦੂ ਵੀ ਅੱਸੀ ਰੁਪਏ ਆ। ਮਾੜਾ ਬੰਦਾ ਦਿਹਾੜੀਦਾਰ ਸਬਜ਼ੀ ਖਾਣਾ ਬਹੁਤ ਔਖਾ ਹੋਇਆ ਪਿਆ ਜੀ।
ਤੇ ਤੜਕਾ?
ਤੜਕਾ ਤਾਂ ਬਹੁਤ ਜ਼ਿਆਦਾ ਤੇਜ਼ ਜੀ, ਲਸਣ ਤਿੰਨ ਸੌ ਪਾਰ ਹੋਇਆ ਪਿਆ ਜੀ।
ਅਦਰਕ, ਟਮਾਟਰ?
ਅਦਰਕ, ਹਾਂਜੀ, ਅਦਰਕ ਦੋ ਸੌ ਹੋਇਆ ਪਿਆ ਜੀ। ਟਮਾਟਰ ਵੀ ਅੱਸੀ ਰੁਪਏ ਹੋਏ ਪਏ ਸਾਉਣ ਦੇ ਮਹੀਨੇ ਕਰਕੇ ਜੀ। ਬਹੁਤ ਸਬਜ਼ੀ ਤੇਜ਼ ਹੈ ਜੀ।
ਤੁਹਾਡਾ ਕੰਮ?
ਸਾਡਾ ਕੰਮ ਮੰਦਾ ਹੋਇਆ ਜੀ ਇਹ।
ਉਹ ਕਿਉਂ?
ਸਬਜ਼ੀ ਰੇਟ ਬੜੇ ਜ਼ਿਆਦੇ ਜੀ, ਮਾੜਾ ਬੰਦਾ ਸਬਜ਼ੀ ਲੈ ਨਹੀਂ ਸਕਦਾ ਜੀ।
ਤੇ ਜੇ ਅਗਰ ਰੇਟ ਵਧੇ, ਤੁਹਾਡਾ ਵੀ ਨੁਕਸਾਨ?
ਸਾਡਾ ਬਹੁਤ ਨੁਕਸਾਨ ਹੈ ਜੀ।
ਅੱਛਾ।
ਸਸਤੀ ਸਬਜ਼ੀ ਰੋਜ਼ ਵਿਕਣੀ ਹੈ, ਬਾਰ-ਬਾਰ ਵਿਕਣੀ ਹੈ। ਮਹਿੰਗੀ ਸਬਜ਼ੀ ਖਾਂਦਾ ਨਹੀਂ ਕੋਈ ਜੀ।
ਤੇ ਕਿੰਨੀ ਮੁਸ਼ਕਲ ਤੁਹਾਨੂੰ?
ਵਿਕਦੀ ਹੈ ਜੀ। ਮੁਸ਼ਕਲ ਬਹੁਤ ਜ਼ਿਆਦਾ ਆਉਂਦੀ ਜੀ। ਆੜ੍ਹਤੀਆਂ ਨੂੰ ਭੁਗਤਾਨ ਕਰਨਾ ਔਖਾ ਹੋ ਜਾਂਦਾ ਜੀ। ਉਧਰੋਂ ਗਰਮੀਆਂ ਦੀਆਂ ਛੁੱਟੀਆਂ ਨੇ ਦਿਨ ਤੋਂ ਬਾਅਦ, ਤੁਹਾਨੂੰ ਪਤਾ ਮੇਲੇ ਮੂਲੇ ਚੱਲਦੇ ਤੇ ਭੁਗਤਾਨ ਕਰਨਾ ਔਖਾ ਹੋ ਜਾਂਦਾ।